ਖੂਨਦਾਨ ਕੈਂਪ ਲਾਇਆ ਜਾ ਰਿਹਾ, ਚੌਦ੍ਹਵਾਂ ਖੂਨਦਾਨ ਕੈਂਪ ਹੈ ਔਰ ਸਿੰਘ ਸਭਾ ਦੇ ਪਹਿਲਾਂ ਲਾਉਂਦੇ ਆ। ਧੰਨ ਧੰਨ ਬਾਬਾ ਜੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਨੂੰ ਸਮਰਪਿਤ ਇਹ ਜਿਹੜਾ ਕੈਂਪ ਲੱਗਦਾ ਹੈ, ਖੂਨਦਾਨ ਕੈਂਪ, ਤੁਸੀਂ ਦੇਖਦੇ ਬਹੁਤ ਵੱਡੀ ਸੰਖਿਆ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਵੀਰ ਨੇ, ਲੋਕ ਨੇ, ਉਹ ਖੂਨਦਾਨ ਕਰ ਰਹੇ ਨੇ। ਈਵਨ ਇੱਥੇ ਮੈਂ ਦੇਖਿਆ ਕਿ ਐਸਐਸਪੀ ਸਾਹਿਬ ਤੇ ਐਸਪੀ ਸਾਹਿਬ ਵੀ, ਵਿਜੀਲੈਂਸ ਵਾਲੇ, ਉਹ ਵੀ ਖੂਨਦਾਨ ਕਰ ਰਹੇ ਆ। ਸੋ ਮੈਂ ਸਮਝਦਾ ਇਹ ਬਹੁਤ ਵਧੀਆ ਉਪਰਾਲਾ ਹੈ। ਮਾਡਰਨ ਵੈਲੀ ਸਾਡਾ ਜਿਹੜਾ ਖੂਨਦਾਨ ਕੈਂਪ ਹੈ, ਇਹ ਇੱਕ ਲੋਕਾਂ ਨੂੰ ਉਦਾਹਰਨ ਵੀ ਹੈ ਕਿ ਕਿਵੇਂ ਅਸੀਂ ਸਮਾਜ ਸੇਵਾ ਕਰ ਸਕਦੇ ਹਾਂ। ਸੋ ਮੈਂ ਧੰਨਵਾਦ ਕਰਦਾ ਸਾਡੇ ਪ੍ਰਬੰਧਕ ਵੀਰਾਂ ਦਾ, ਹੈਪੀ ਬਾਈ ਦਾ, ਤੇਜੀ ਬਾਈ ਦਾ ਤੇ ਸਾਰੇ ਸਾਥੀਆਂ ਦਾ, ਜਿਹੜੇ ਚਾਰ ਸੌ ਦੇ ਕਰੀਬ ਯੂਨਿਟ ਅੱਜ ਹੋ- ਹੋਣਗੇ। ਪਿਛਲੀ ਵਾਰ ਅ, ਤਿੰਨ ਸੌ ਅੱਸੀ ਯੂਨਿਟ ਸੀ। ਸੋ ਇਹ ਜਿਹੜਾ ਖੂਨਦਾਨ ਹੁੰਦਾ ਹੈ, ਇਹਦੇ ਨਾਲ ਲੋਕਾਂ ਦੀ ਜਾਨ ਬਚਦੀ ਹੈ। ਇਹਦੇ ਨਾਲ ਜਦ ਅਸੀਂ ਦੇਖਦੇ ਹਾਂ ਕਿ ਲੋੜ ਪੈਂਦੀ ਹੈ ਤਾਂ ਇੱਕ ਤਰ੍ਹਾਂ ਦੀ ਜ਼ਿੰਦਗੀ ਦੁਬਾਰਾ ਦੇਣ ਵਾਲੀ ਗੱਲ ਹੁੰਦੀ ਹੈ। ਸੋ ਖੂਨਦਾਨ ਮੈਂ ਸਮਝਦਾ ਬਹੁਤ ਵਧੀਆ ਅ, ਜਿਹੜਾ ਉਪਰਾਲਾ ਹੈ ਮਾਡਰਨ ਵੈਲੀ ਵਾਲੇ ਸਾਡੇ ਭਰਾਵਾਂ ਦਾ ਔਰ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਆ। ਸਿੰਘ ਸਭਾ ਨੂੰ ਮੁੱਖ ਰੱਖਦੇ ਹੋਏ ਸ਼ਹੀਦਾਂ ਦਾ ਮਹਾਨ ਥਾਂ ਇਹ ਇਹ ਜਿਹੜੀ ਸੇਵਾ ਹੈ, ਇਹ ਸਭ ਤੋਂ ਬਿਹਤਰ ਸੇਵਾ ਹੈ।
ਸੋ ਅ, ਸਾਕਾ ਸਰਹੰਦ ਦੇ ਸ਼ਹੀਦਾਂ ਨੂੰ ਸਮਰਪਿਤ ਹਰੇਕ ਸਾਲ ਮਾਡਰਨ ਵੈਲੀ ਗਰੁੱਪ ਵੱਲੋਂ, ਸਾਰੇ ਪਰਿਵਾਰ ਵੱਲੋਂ ਬਲੱਡ ਡੋਨੇਸ਼ਨ ਕੈਂਪ ਇੱਥੇ ਮਾਡਰਨ ਵੈਲੀ ਵਿਖੇ ਲਗਾਇਆ ਜਾਂਦਾ। ਸੋ ਇਹ ਚੌਦ੍ਹਵਾਂ ਜਿਹੜਾ ਇਹ ਖੂਨਦਾਨ ਕੈਂਪ ਲਗਾਇਆ ਗਿਆ। ਸੋ ਖੂਨਦਾਨ ਮਹਾਂਦਾਨ। ਇੱਕ ਤਾਂ ਸਾਡੇ ਸਾਰੇ ਜਿਹੜੇ ਸ਼ਹੀਦ ਨੇ, ਸਾਕਾ ਸਰਹੰਦ ਦੇ ਸ਼ਹੀਦ ਨੇ, ਉਹ ਸਾਰੇ ਸ਼ਹੀਦਾਂ ਨੂੰ ਸਮਰਪਿਤ ਇਹ ਖੂਨਦਾਨ ਕੈਂਪ ਲਗਾਇਆ ਜਾਂਦਾ, ਜਿੱਥੇ ਖੂਨਦਾਨ ਵੈਸੇ ਵੀ ਕਰਨਾ ਇੱਕ ਮਹਾਂਦਾਨ ਹੈ, ਪਰ ਇਹ ਸ਼ਹੀਦੀ ਸਭਾ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਉਣਾ ਜਿਹੜਾ ਮੈਂ ਸਮਝਦਾ ਕਿ ਬੜਾ ਵੱਡਾ ਉਪਰਾਲਾ ਤੇ ਚੌਦ੍ਹਵਾਂ ਕੈਂਪ ਹੈ, ਤੇ ਇਹਦੇ ਵਿੱਚ ਜਿਹੜੀ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਸਾਰੀ ਸੰਗਤ ਆਉਂਦੀ ਹੈ ਤੇ ਜਿਹੜੇ ਅਹ, ਹਰ ਵਰਗ ਨੂੰ ਮੈਂ ਸਮਝਦਾ ਕਿ ਆ ਕੇ ਖੂਨਦਾਨ ਕਰਕੇ ਇਹ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਣ ਕਰਦੇ।
ਦੋਨੋਂ ਦੇ ਇੱਧਰ ਵੀ ਚੌਦ੍ਹਵਾਂ ਖੂਨਦਾਨ ਕੈਂਪ ਜਿਹੜਾ ਅੱਜ ਮਾਡਰਨ ਵੈਲੀ ਵਿਖੇ ਲਗਾਇਆ ਗਿਆ ਹੈ। ਹਰ ਸਾਲ ਦੀ ਤਰ੍ਹਾਂ ਸਾਰੀ ਸੰਗਤ ਨੇ ਵੱਧ ਚੜ੍ਹ ਕੇ ਖੂਨਦਾਨ ਕੀਤਾ ਹੈ। ਬਹੁਤ ਹੀ ਵਧੀਆ ਉਪਰਾਲਾ ਹੈ, ਕਿਉਂਕਿ ਜਿਹੜਾ ਖੂਨਦਾਨ ਹੈ, ਇਹ ਕਦੇ ਵੀ ਕਿਸੇ ਐਮਰਜੈਂਸੀ 'ਚ, ਕੋਈ ਐਕਸੀਡੈਂਟ, ਕਿਸੇ ਨੂੰ ਹੋਰ ਕੋਈ ਬਲੱਡ ਦੀ ਜ਼ਰੂਰਤ ਰਹਿੰਦੀ ਆ। ਇਸ ਦੇ ਲਈ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ, ਬਹੁਤ ਹੀ ਸ਼ਲਾਘਾਯੋਗ ਹੈ। ਦੁਬਾਰਾ ਫੇਰ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਬਾਬਾ ਗੁਜਰ ਮਾਤਾ ਗੁਜਰ ਕੌਰ ਦੀ ਸ਼ਹਾਦਤ ਦੇ ਵਿੱਚ ਜਿਹੜਾ ਇਹ ਚੌਦ੍ਹਵਾਂ ਖੂਨਦਾਨ ਕੈਂਪ ਲਾਇਆ ਗਿਆ, ਸਾਡੇ ਮਾਡਰਨ ਪਰਿਵਾਰ ਵੱਲੋਂ ਪਰਿਵਾਰ ਵੱਲੋਂ ਇਹ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਜਾਂਦਾ ਹੈ ਵੀ ਜਿੰਨਾ ਵੱਧ ਤੋਂ ਵੱਧ ਅਸੀਂ ਖੂਨ ਦਾਨ ਕਰ ਸਕੀਏ, ਲੋਕਾਂ ਨੂੰ ਆਪਾਂ ਉਜਾਗਰ ਕਰੀਏ ਇਸ ਚੀਜ਼ ਨੂੰ ਲੈ ਕੇ।
ਹੋਰ ਕੀ ਕੀ ਉਪਰਾਲਾ ਕੀਤਾ ਜਾਂਦਾ?
ਇਸ ਵਾਰੀ ਇਸ ਵਾਰੀ ਐਤਕੀ ਪਹਿਲੀ ਵਾਰੀ ਆਪਣਾ ਮਨੋਰੋਗ ਤੇ ਨਸ਼ਾ ਛੁਡਾਊ ਵਾਲਾ ਲਾਇਆ, ਇੱਕ ਫਿਜ਼ੀਓਥੈਰੇਪੀ ਦਾ ਲਾਇਆ, ਇੱਕ ਫ੍ਰੀ ਦਵਾਈਆਂ ਦਾ ਲਾਇਆ ਗਿਆ। ਇਸ ਵਾਰੀ ਪਹਿਲੀ ਵਾਰੀ ਇੱਕ ਨਵਾਂ ਲਾਇਆ ਜੀ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅੱਗੇ ਤੋਂ ਵੀ ਵਧੀਆ ਉਪਰਾਲਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਦੀ ਯਾਦ ਵਿੱਚ ਇਹ ਚੌਦ੍ਹਵਾਂ ਖੂਨਦਾਨ ਕੈਂਪ ਮਾਡਰਨ ਵੈਲੀ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਲਗਾਇਆ ਗਿਆ ਹੈ।
ਇਸ ਖੂਨਦਾਨ ਕੈਂਪ ਦੇ ਵਿੱਚ ਪੀਜੀਆਈ ਬੱਤੀ ਦੀ ਟੀਮ ਬਲੱਡ ਇਕੱਤਰ ਕਰਨ ਲਈ ਆਈ ਆ। ਇਸ ਤੋਂ ਇਲਾਵਾ ਅਮਰ ਹਸਪੀਟਲ ਤੇ ਸਿਵਲ ਹਸਪੀਟਲ ਵੱਲੋਂ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਬਹੁਤ ਸਾਰੇ ਡੋਨਰ ਵੀਰ ਹੁੰਮ ਹੁਮਾ ਕੇ ਇੱਥੇ ਪਹੁੰਚੇ ਹਨ। ਇਹਨਾਂ ਤੋਂ ਇਲਾਵਾ ਹਲਕੇ ਦੀਆਂ ਕਾਫੀ ਉੱਘੀਆਂ ਸਤਿਕਾਰਯੋਗ ਸ਼ਖਸੀਅਤਾਂ, ਜਿਵੇਂ ਕਿ ਸਾਡੇ ਹਲਕਾ ਐਮਐਲਏ ਸਰਦਾਰ ਲਖਵੀਰ ਸਿੰਘ ਰਾਏ ਜੀ, ਇਹਨਾਂ ਤੋਂ ਇਲਾਵਾ ਸਰਬਜੀਤ ਸਿੰਘ ਝਿੱਜਰ, ਗੁਰਪ੍ਰੀਤ ਸਿੰਘ ਰਾਜੂ ਖੰਨਾ, ਪੁਲਿਸ ਡਿਪਾਰਟਮੈਂਟ ਤੋਂ ਐਸਪੀ ਸਾਹਿਬ ਹਰਪਾਲ ਸਿੰਘ ਜੀ, ਚੌਹਾਨ ਸਾਹਿਬ ਤੇ ਹੋਰ ਪੱਤਰਕਾਰ ਮੇਰੇ ਵੀਰ ਇੱਥੇ ਕਾਫੀ ਸਾਰੇ ਪਹੁੰਚੇ ਹਨ। ਮੈਂ ਮਾਡਰਨ ਵੈਲੀ ਵੱਲੋਂ ਇਹ ਸਾਰੇ ਵੀਰਾਂ ਦਾ ਇੱਥੇ ਪਹੁੰਚਣ ਤੇ ਬਹੁਤ ਸਵਾਗਤ ਕਰਦਾ ਹਾਂ ਤੇ ਉਹਨਾਂ ਦਾ ਧੰਨਵਾਦ ਕਰਦਾ ਹਾਂ। ਤੇ ਨਾਲ ਹੀ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਇਦਾਂ ਦੇ ਆਪਾਂ ਨੂੰ ਬਲੱਡ ਡੋਨੇਸ਼ਨ ਕੈਂਪ ਤੇ ਮੈਡੀਕਲ ਕੈਂਪ ਵੱਧ ਤੋਂ ਵੱਧ ਲਾ ਕੇ ਸੱਚੀ ਤੇ ਸੁੱਚੀ ਸ਼ਰਧਾਂਜਲੀ ਦੇਣੀ ਚਾਹੀਦੀ ਆ ਤੇ ਲੋਕ ਸੇਵਾ ਕਰਨੀ ਚਾਹੀਦੀ ਹੈ। ਧੰਨਵਾਦ।